ਅੱਜ ਸਲਾਮ ਵਾਲੇਕੁਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਅੱਜ ਤੇ ਨਵੇਂ ਵਲੌਗ ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਤੇ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਆਪਾਂ ਅੱਜ ਸਵੇਰੇ ਸਵੇਰੇ ਉੱਠ ਕੇ ਮਤਲਬ ਮੈਂ ਕੱਲ ਦੱਸਿਆ ਸੀ ਕਿ ਵੀ ਕੱਲ ਸਵੇਰੇ ਸਵੇਰੇ ਆਪਾਂ ਉੱਠ ਕੇ ਜਿਹੜੀਆਂ ਇੱਟਾਂ ਵਗੈਰਾ ਸਾਰੀਆਂ ਇਕੱਠੀਆਂ ਕਰਕੇ ਕਿਉਂਕਿ ਡੇਰੇ ਦੇ ਆਸ-ਪਾਸੇ ਵਾਵਾ ਸਾਰੀਆਂ ਇੱਟਾਂ ਤੇ ਮੈਂ ਕਿਹਾ ਆਪਾਂ ਸਾਰੀਆਂ ਇੱਟਾਂ ਇਕੱਠੀਆਂ ਕਰਕੇ ਸਿੱਟਦੇ ਆ ਜਿੱਥੇ ਆਪਾਂ ਬਣਾਉਣੀ ਹੈ ਮੈਂ ਜਗਾ ਉਸ ਜਗ੍ਹਾ ਤੇ ਪਹਿਲੇ ਚੀਜ਼ਾਂ ਵਗੈਰਾ ਇਕੱਠੀਆਂ ਕਰ ਲਈਏ ਤੇਨ ਉਸ ਜਿਹੜੇ ਬਾਕੀ ਇੰਤਜ਼ਾਮ ਆ ਆਪਾਂ ਕਰ ਲਾਂਗੇ ਤੇ ਅੱਜ ਪਹਿਲਾਂ ਇਟਾਂ ਇਕੱਠੀਆਂ ਕਰਦੇ ਆ ਸਵੇਰੇ ਸਵੇਰੇ ਉੱਠੇ ਆ ਉੱਠ ਕੇ ਤੇ ਰੇੜਾ ਲਾਤਾ ਸਾਇਮ ਐਮਬਰ ਨੂੰ ਲੈ ਕੇ ਆ ਗਿਆ ਉਹਨੂੰ ਮੈਂ ਸਵੇਰੇ 5:30 ਠਾਤਾ ਸੀ ਸਾਇਮ ਨੂੰ ਮੈਸੇ ਮੈਂ 5 ਵਜੇ ਉੱਠ ਗਿਆ ਸੀ ਤੇ 5:30 ਸਾਇਮ ਨੂੰ ਠਾਕੇ ਤੇ ਫਿਰ ਮੈਂ ਐਮਬਰ ਦੇ ਨਾਲ ਘਲਤਾ ਸੀ ਠੀਕ ਹੈ ਐਮਬਰ ਚੱਲ ਗਈ ਸੀ ਉਧਰ ਐਮਬਰ ਬਾਕਾ ਫੇਰਾ ਤੋੜਾ ਕਰਕੇ ਲੰਮਿਓ ਆਈ ਆ ਐਮਬਰ ਓਏ ਓਏ ਬੱਚੇ ਹੈਲੋ ਕੀ ਆ ਤਾਂ ਫੇਰਾ ਤੋਰਾ ਕਰਕੇ ਆ ਕੇ ਛੱਡ ਤਾਂ ਮੌਸਮ ਬੜਾ ਸੋਹਣਾ ਵਾ ਅੱਜ ਚਲੋ ਸ਼ੁਕਰ ਹੈ ਰੱਬ ਦਾ ਵੀ ਠੰਡਾ ਹੋ ਗਿਆ ਵਾ ਚਲੋ ਠੰਡੇ ਠੰਡੇ ਆਪਾਂ ਜਿਹੜਾ ਕੰਮ ਆਉਦਾ ਨਿਬੇੜ ਲਾਂਗੇ ਤੇ ਹੁਣ ਬਸ ਇੱਕ ਵਾਰੀ ਕੈਂਡੀ ਨੂੰ ਖਾਣਾ ਸ਼ਾਣਾ ਖਵਾ ਕੇ ਮਤਲਬ ਪਾ ਕੇ ਉਹਨੂੰ ਸਾਰਾ ਕੁਝ ਦੁੱਧ ਵਗੈਰਾ ਮੈਂ ਉਹਨੂੰ ਹਾਂ ਅੱਜ ਕੱਲ ਦੁੱਧ ਥੋੜਾ ਜਿਹਾ ਚਾਹ ਉਹਦੇ ਵਿੱਚ ਪਾ ਕੇ ਦੁੱਧ ਦੇ ਵਿੱਚ ਤੇ ਉਤੋਂ ਥੋੜੀਆਂ ਦੋ ਚਾਰ ਬੁਰਕੀਆਂ ਰੋਟੀ ਦੀਆਂ ਉਹ ਫਿਰ ਖਾ ਲੈਂਦੀ ਆ ਸਹੀ ਹੁੰਦਾ ਇੱਥੋਂ ਨਾ ਡੌਗ ਫੂਡ ਲੱਭਾ ਨਹੀਂ ਆਪਣੇ ਪਿਆਲੇ ਪੁੱਲ ਤੋਂ ਤੇ ਹੁਣ ਨਾ ਇਨਸ਼ਾਅੱਲਾ ਅੱਜ ਸ਼ਹਿਰੋਂ ਜਾ ਕੇ ਉਹ ਲੈ ਕੇ ਆਉਂਨੇ ਆ ਜਾਂ ਜਿਹੜਾ ਵੀ ਕੋਈ ਸ਼ਹਿਰ ਗਿਆ ਉਹ ਕੋ ਮਗਵਾਵਾਂਗੇ ਉਹ ਫਿਰ ਉਹ ਜ਼ਰਾ ਨਾ ਬੈਲਸ ਹੋ ਜਾਊਗਾ ਸੋ ਫਿਲਹਾਲ ਇਹ ਕਰਕੇ ਤੇ ਫਿਰ ਆਪਾਂ ਜਾਣੇ ਆਇਟਾਂ ਇਟਾਂ ਚੱਕ ਕੇ ਸਾਰੇ ਰੇੜੇ ਦੇ ਵਿੱਚ ਛੱਡਦੇ ਲੋ ਜੀ ਟਰੈਕਟਰ ਖੜਾ ਕਰਤਾ ਮਗਰ ਪਾ ਲਿਆ ਰੇੜਾ ਇਟਾਂ ਆਪਣੇ ਪਿੱਛੇ ਜਿਹੜੀਆਂ ਪਈਆਂ ਨਾ ਉਹ ਹੈਗੀਆਂ ਵਾ ਵਾ ਸਾਰੀਆਂ ਤੇ ਲੇਕਿਨ ਕੱਢਣੀਆਂ ਪੈਣੀਆਂ ਇਹਦੇ ਥੱਲੇ ਇਟ ਵਾ ਵਾ ਇਟ ਆ ਪਈਆ ਉਹ ਪਰਲੇ ਹੱਥ ਪਈਆ ਪਰ ਉਹ ਟੈਲਾ ਵਾ ਇਟਾਂ ਵੀ ਮਿਕਸ ਹਲੇ ਕਨਫਰਮ ਵੀ ਹੈ ਕਿ ਉਹਦੇ ਵਿੱਚ ਕਿੰਨੀਆਂ ਕੰਮ ਦੀਆਂ ਕਿੰਨੀਆਂ ਨਹੀਂ ਇਧਰ ਜਿਹੜਾ ਵਾ ਹਾਮੀ ਤੇ ਜੱਟੂ ਜੱਟੂ ਤੇ ਸैम ਲੱਗ ਗਏ ਤੇ ਹੁਣ ਆਪਾਂ ਵੀ ਨਾਲ ਹਨਾ ਕਰਾ ਕੇ ਰੇੜਾ ਭਰੀ ਟਾਈਮ ਟਾਈਮ ਧੁੱਪ ਨਾ ਬਹੁਤ ਜਿਹੜੀ ਦਾ ਸੂਰਜ ਆ ਆ ਗਿਆ ਵਾ ਇਸ ਤੋਂ ਪਹਿਲਾਂ ਪਹਿਲਾਂ ਕਿ ਸੂਰੇ ਸਿਰ ਤੇ ਆਵੇ ਹੈ ਹਾਲ ਹਾਲ ਨਹੀਂ ਹੁਣ ਬਸ ਸਹੀ ਆ ਆਪਾਂ ਇਦਾਂ ਕੱਟ ਲੈਣਾ ਹੈ ਹੈ ਕੋਈ ਨਹੀਂ ਅੱਲਾ ਖੈਰ ਕਰੇਗਾ ਨਿਕਲਣ ਜੀ ਨਾ ਆਪਣੀਆਂ ਇੱਟਾਂ ਪੂਰੀਆਂ ਹੋਈਆਂ ਤੇ ਫੇਰ ਆਪਾਂ ਕਰ ਲਾਂਗੇ ਉਹ ਦਰਵਾਇ ਚਸਤੀ ਲਈ ਹੁੰਦਾ ਵਾ ਤੂੜੀ ਉਹ ਆਪਣੀ ਧਾੜਾ ਉਧਰੋਂ ਲੈ ਕੇ ਆ ਰਿਆ ਤੂੜੀ ਗਾਵਾ ਗੂਨ ਪਾ ਕੇ ਨਾ ਪੱਠੇ ਜਰਾ ਫੇਰ ਆ ਕੇ ਕਰੇਗਾ ਕੰਮ ਆਪਣੇ ਨਾਲ ਅੱਛਾ ਇੱਟਾਂ ਇੱਥੇ ਕਾਫੀ ਜਾ ਰਹੀਆਂ ਵਾ ਤੇ ਜਿਹੜੀਆਂ ਇੱਟਾਂ ਆਪਾਂ ਹੁਣ ਚੱਕਣ ਦੇ ਆ ਇਹ ਵੀ ਤੁਸੀਂ ਐ ਸਮਝੋ ਵੀ ਇਹ ਤੇਰੀ ਫਾਰਮ ਦੀਆਂ ਕਿਉਂਕਿ ਨਾ ਜਿੰਨਾ ਵੀ ਤੁਹਾਨੂੰ ਜਗਾ ਨਜ਼ਰ ਆਉਂਦੀ ਆ ਆ ਉਸ ਦੇ ਪਾਸੇ ਆਪਣੇ ਇਧਰ ਜਿਹੜੀ ਸਾਰਾ ਵਿਲਾ ਥਾਂ ਪਿਆ ਵਾ ਇੱਥੇ ਡੇਲੀ ਫਾਰਮ ਹੁੰਦਾ ਸੀ ਆਪਣਾ ਪਹਿਲਾਂ ਪਰ ਅੱਜ ਤੋਂ ਤਕਰੀਬਨ 8 ਸਾਲ ਪਹਿਲਾਂ 8-7 ਸਾਲ 8-9 ਸਾਲ ਪਹਿਲਾਂ ਤੇ ਉਸ ਸਾਰੀਆਂ ਪੱਟ ਪਟਾ ਕੇ ਰਿੱਟਾਂ ਚਲ ਵੇਚੀਆਂ ਸੀ ਤੇ ਕੁਝ ਬਚੀਆਂ ਚੀਜ਼ਾਂ ਨੀਆਂ ਵਿੱਚ ਹੈ ਨੀਆਂ ਵਿੱਚ ਨੀਆਂ ਇਹਦੇ ਵਿੱਚ ਪੂਰਤੀਆਂ ਸੀ ਤੇ ਮਿੱਟੀ ਸਿੱਟੀ ਸਾਈਟ ਤੋਂ 4 ਕਿਸਾਲ ਪਹਿਲਾਂ ਇਹਨੂੰ ਉੱਚਾ ਕਰਨਾ ਸੀ ਦੁਬਾਰਾ ਸ਼ੈੱਡ ਬਣਾਉਣੇ ਸੀ ਪਰ ਆਪਣਾ ਉਹ ਜਿਹੜਾ ਸ਼ੈੱਡ ਆ ਉਹ ਲੈ ਕੇ ਆ ਸੀ ਦੁਬਾਰਾ ਬਣਾਇਆ ਆਪਾਂ ਹਮੇ ਉਧਰ ਮਾਰ ਕੇ ਬਸਾਇਆ ਆ ਜਿਹੜਾ ਸ਼ੈੱਡ ਆ ਇਹ ਪਹਿਲਾਂ ਬਣਾਇਆ ਆਪਾਂ ਇਧਰ ਨੂੰ ਲਿਆ ਤੇ ਉਸ ਤੋਂ ਬਾਅਦ ਆਪਣਾ ਇਹ ਦੁਬਾਰਾ ਡਿੱਗ ਗਿਆ ਜਿੱਦੋਂ ਆ ਸ਼ੁਰੂ ਕਰਨਾ ਸੀ ਉਹ ਫਿਰ ਇੱਧੇ ਵਾਲੇ ਪੈਸੇ ਉਧਰ ਦੁਬਾਰਾ ਲੱਗ ਗਏ ਤੇ ਇਸ ਕਰਕੇ ਇਧਰ ਫਿਰ ਨਹੀਂ ਬਣਿਆ ਲੇਕਿਨ ਇਹ ਥੱਲੇ ਨੀਆਂ ਕਾਫੀ ਜਿਆਦੀਆਂ ਪੂਰੀਆਂ ਹੋਈਆਂ ਤੇ ਡੂੰਘੀਆਂ ਨੀਆਂ ਆ ਇਹ ਪੂਰੇ ਕਿਲੇ ਦੇ ਵਿੱਚ ਮੈਂ ਤੁਹਾਡੇ ਦੇ ਵਿੱਚ ਨੀਆਂ ਹੀ ਆ ਥੱਲੇ ਤੇ ਸਾਮ ਕਹਿੰਦਾ ਹਾਲ ਫੇਰ ਲਈਏ ਮੈਂ ਕਿਹਾ ਜੇ ਤੇ ਇੱਟ ਥੋੜੀ ਜੀ ਮੀਟ ਬੜੀਆ ਵੀ ਇੱਟ ਥੋੜੀ ਨਹੀਂ ਆਪਣੀ ਵੈਸੇ ਹੀ ਰੋੜਾ ਵੀ ਆਂਗ ਲੱਗ ਜਾਣਾ ਰੋੜਾ ਹੈ ਰੋੜਾ ਵੀ ਲਾਉਣਾ ਰੋੜਾ ਇੱਟ ਜੋ ਆਪਣੇ ਹੱਥ ਵਾਸ ਆਇਆ ਕੋਈ ਗੱਲਾਂ ਦਾ ਜਣਾ ਨਾਲ ਦੀ ਨਾਲ ਲਓ ਜੀ ਇੰਨਾ ਭਰ ਲਿਆ ਰੇੜਾ ਤੇ ਇਦਾਂ ਅਸੀਂ ਸਿੱਟ ਲਈਏ ਇੱਕ ਪਾਸੇ ਬਹੁਤੀਆਂ ਤੇ ਆਹ ਨਾ ਤੇੜ ਆ ਗਈ ਹਲਕੇ ਹਲਕੇ ਇੱਟਾਂ ਹੋਰ ਇੱਥੇ ਚਾਰ ਛੱਡ ਦਈਏ ਨਾ ਤੋਂ 50 ਇੱਟਾਂ ਹੋਰ ਸਿੱਟੀਏ ਤੇ ਇਹ ਭਾਵੇਂ ਟੁੱਟ ਜਵੇ ਇਹ ਇੱਟਾਂ ਹੁਣ ਇੱਧਰ ਸਿੱਟਣ ਲੱਪੇ ਆ ਆ ਸਿੱਟ ਕੇ ਨਾ ਜਰਾ ਇੱਟਾ ਉੱਥੇ ਫਿਰ ਹਾਲ ਮਾਰਦੇ ਹਾਂ ਹਾਲ ਆਪਣੇ ਕੋ ਆ ਫੇ ਤੇ ਫਿਰ ਆਪਾਂ ਮਾਰਦੇ ਹਾਂ ਦਰ ਹਾਲ ਇਹਦੇ ਥੱਲੇ ਕਾਫੀ ਜਿਆਦਾ ਇੱਟ ਨਿਕਲਿਆ ਹੋਣੀ ਆ ਮਿੱਟੀ ਦੇ ਥੱਲੇ ਕਾਫੀ ਆ ਤੇ ਉਹ ਪੱਟਦੇ ਹਾਂ ਲੋ ਵੀ ਹਾਮੀ ਲੈ ਕੇ ਆ ਗਿਆ ਪਾਣੀ ਮਜ਼ਦੂਰਾਂ ਵਾਸਤੇ ਇਹ ਨਹੀਂ ਬਰਪ ਪਾ ਲੈ ਹੰਤੀ ਆ ਇੱਥੇ ਕਿਹੜਾ ਆਪਾਂ ਸਦੀਆਂ ਰਹਿਣੀਆਂ ਸੀ ਉਹ ਅੰਦਰ ਆ ਦਿੰਦਾ ਕਿੰਟਾ ਕਿਤੇ ਲੱਗੂ ਨਹੀਂ ਕਿੰਟਾ ਤੇ ਲੱਗ ਹੀ ਜਾਣਾ ਮੈਂ ਉਦਾਂ ਕਹਿਣਾ ਵੀ ਤੂੰ ਅੰਦਰ ਆ ਰੱਖ ਦਿੰਦਾ ਪਾਣੀ ਐਸੇ ਸਹੀ ਆ ਆਸਰ ਦੇ ਵਿੱਚ ਇਹਨੂੰ ਰੋਲਾ ਇਹਨਾਂ ਨੇ ਮੈਨੂੰ ਕਹਿਣਾ ਬਾਰ-ਬਾਰ ਜਾਓ ਪਾਣੀ ਲੈ ਕੇ ਆਓ ਕਿਉਂ ਜੱਟੂ ਘਰੇ ਵੀ ਚੜ ਚੜ ਪਿੱਛੇ ਬੋਤਲ ਲੈ ਆਉਣੀ ਆ ਪਰ ਇੱਦਾਂ ਕੋਲਾ ਪਾ ਲਿਆ ਹੁੰਦਾ ਹੁਣ 3.5 ਦੀ ਅੜੀ ਬੰਨੇ ਲੱਗੀ ਆਲੀ ਸਾਰੀ ਦਿਹਾੜੀ ਦੀ ਬੰਨੇ ਲੱਗੀ ਆਲੀ ਹੁਣ ਸਾਰਾ ਲੈ ਹੁਣ ਆਲੀ ਪਾਣੀ ਨਾ ਮੰਗੀ ਮੈਂ ਤੈਨੂੰ ਦੱਸ ਦਵਾਂ ਸ਼ਾਮ ਤਾਈ ਚਲੋ ਯਾਰ ਆਸ ਰੱਖੋ ਉੱਥੇ ਇੱਥੇ ਰੱਖ ਦੇ ਉੱਥੇ ਚੱਕ ਵੇ ਸਾਰਾ ਵਾ ਠੀਕ ਆ ਚਲ ਮੇਰਾ ਭਰਾ ਨਾ ਉਹ ਕਿੱਥੇ ਆ ਗਲਾਸ ਗਲੂਸ ਡਬਲ ਟੱਕਣਾ ਨਾ ਠੀਕ ਆ ਲੋ ਜੀ ਮਾਸ਼ਾਅੱਲਾ ਆ ਗਈ ਐਮਬਰ ਰਾਣੀ ਆਪਣੀ ਪਾਣੀ ਪੜ ਠੀਕ ਏ ਗੁਲਗੋ ਜਿਹੜਾ ਪਿਆ ਆ ਪੀ ਅੱਜ ਪੀ ਲਿਆ ਥੋੜਾ ਛੱਡਿਆ ਕੋਈ ਰੌਲਾ ਨਹੀਂ ਖੈਰ ਆ ਦੁਪਹਿਰੇ ਜੇ ਫਿਰ ਵੈਸੇ ਨਾ ਸੈਮ ਦੋ ਤਿੰਨ ਵਾਰੀ ਉਦਾਂ ਪਾਣੀ ਦਿਖਾ ਦੇਣਾ ਦੁਪਹਿਰੇ ਛੱਡ ਦੇ ਹਾਂਜੀ ਨਹੀਂ ਮਤਲਬ ਖਾ ਲੈਂਦੇ ਯਾਰ ਕੁੰਡੀ ਕੱਢਦੇ ਚੋਰੀ ਅਜ ਲੱਗ ਜੂ ਪਤਾ ਕੁੰਡੀ ਕੱਢਦੇ ਤੇ ਮਗਰ ਹੋ ਜਿਉ ਮਗਰ ਫਿਰ ਹੋ ਜਿਉ ਉਹਦਾ ਰੌਲਾ ਹੀ ਕੋਈ ਨਹੀਂ ਉਸ ਦਿਨ ਘੰਟਾ ਨੇੜੇ ਫਿਰਦੀ ਰਹੀ ਗਈ ਤਿੱਦਰੀ ਯਾਰ ਉਹ ਦਿਨ ਕਿਹੜੇ ਨੇੜੇ ਫਰੀ ਐ ਸਮ ਕਿਤੇ ਨਹੀਂ ਗਈ ਜਦੋਂ ਆਪਾਂ ਨਾ ਹੋਈ ਉਹਦੇ ਇੱਧੇ ਲਾਈਦਾ ਬੰਦਾ ਕੋਲ ਜੀ ਬੜਾ ਕਰਦਾ ਇਹਨੂੰ ਖੁੱਲੀ ਛੱਡਦੀ ਏ ਪਰ ਹੌਸਲਾ ਜਾਂ ਨਹੀਂ ਪੈਂਦਾ ਮੁੜ ਕੇ ਫੜਨੀ ਕਿਦਾਂ ਹੈ ਅੰਬਰ ਓਏ ਅੰਬਰ ਲੋਈ ਸਾਵਨ ਦੀ ਟਾਲੀ ਜੀ ਨਾ ਬੰਨਦੀ ਆ ਵੀ ਖਾਂਦੀ ਰਵੇ ਉੱਥੇ ਘਾਹ ਸੋਨਾ ਵਾ ਤੇ ਘਾਹ ਜਿਵੇਂ ਮਲੰਗਾ ਨਹੀਂ ਬਧੀਆਂ ਹੁੰਦੀਆਂ ਨੇ ਜੀ ਜਿਵੇਂ ਮਲੰਗਾ ਦੇ ਲੰਮੇ ਰਸਿਆਂ ਚ ਬਧੀਆਂ ਆਉ ਗੱਲ ਤਾਂ ਸਹੀ ਆ ਜਿਵੇਂ ਕਿਸੇ ਦਰਬਾਰ ਤੇ ਬਾਬੇ ਦੀ ਨਹੀਂ ਬੰਨੀ ਉਵੇਂ ਨਹੀਂ ਪਰ ਯਾਰ ਅਸਲ ਦੇ ਵਿੱਚ ਨਾ ਹੁਣ ਪੱਠੇ ਜਿਹੜੇ ਐਵੇਂ ਦੇ ਤੁਹਾਨੂੰ ਪਤਾ ਵਾ ਹੋਈ ਜਾਂਦੇ ਆ ਲੇਕਿਨ ਇਹ ਨਾ ਚਾਹਣਾ ਨਹੀਂ ਖਾਂਦੀ ਆ ਪੱਠੀ ਜਰ ਕੁੰਡੀ ਕਰਦੀ ਹੁੰਦੀ ਤਾਂ ਪਤਾ ਲੱਗੇ ਜੱਟ ਦੀ ਗੋਲੀ ਫਿਰਦੀ ਇਹ ਖਾਣਾ ਉਹ ਤੂੰ ਸਾਨੂੰ ਖਿਲਾ ਮੁਰਕੇ ਜੱਟ ਵੀ ਮਗਰ ਹੁੰਦੇ ਇਹਦੇ ਖਾਣਾ ਨਹੀਂ ਗਾਵੇਂ ਨੇ ਵੱਡੀ ਫਿਰ ਜੱਟਾਂ ਦੇ ਪਹੁੰਚੋ ਤਾਂ ਟੰਗੇ ਹੋਣਗੇ ਹਾਂ ਜੱਟਾਂ ਦੇ ਪਹੁੰਚ ਟੰਗੇ ਹੁੰਦੇ ਤੂੰ ਕਹਿੰਦਾ ਜੱਟਾਂ ਦੀ ਘੋੜੀ ਅੱਗੇ ਤੇ ਜੱਟ ਮਗਰ ਹੈ ਜੱਟ ਮਗਰ ਹੁੰਦੇ ਲੋ ਜੀ ਅੱਲਾ ਰੱਖੇ ਖੈਰ ਸੋਖ ਹੁਣ ਆਪਾਂ ਜਰਾ ਇੱਟਾਂ ਸਿੱਟਿਆਈਏ ਤੇ ਉਨੀ ਦੇ ਰੇ ਇੱਥੇ ਫਿਰ ਫੁਰ ਲਵੇ ਆ ਜਾ ਚੋਰੀ ਸਾਹ ਲੋ ਜੀ ਪਹਿਲਾ ਰੇੜਾ ਹੋ ਗਿਆ ਵਾ ਤਾਂ ਲਈ ਜਾਂਦਾ ਵਾ ਤੇ ਲਹਣਾ ਉਹ ਗਾਵਾਂ ਕੋਲ ਆਪਾਂ ਉੱਥੇ ਆਪਾਂ ਬਣਾਉਣੇਗਾ ਖੁੱਡੇ ਪੇਲੋ ਕਸ ਕਿਟਾਂ ਕੱਤੀਆਂ ਕੱਲੇ ਸਾਰਾ ਸਮਾਨ ਇਕੱਠਾ ਕਰ ਲਈਏ ਤੇ ਅੰਬਰ ਉਧਰ ਚੜੀ ਜਾਂਦੀ ਹੈ ਇਹਨੂੰ ਪਤਾ ਨਹੀਂਗਾ ਮੈਂ ਥੋੜੀ ਲੰਮੀ ਆ ਇਹਨੂੰ ਛੱਡ ਦਿੰਦੇ ਤੇ ਇਹਨੇ ਨਿਆਰ ਹੀ ਨਹੀਂ ਸੋਣਾ ਇੱਥੇ ਚਲੋ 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 ਲੋ ਜੀ ਪਹਿਲਾ ਜਿਹੜਾ ਆ ਗਿਆ ਆਫ ਤੇ ਟਿਕਾਣੇ ਤੇ ਇੱਥੇ ਲਾਉਣਾ ਵਾ ਹਾਮੀ ਸਾਹਿਬ ਆਜੋ ਉਹ ਮੋਟਰ ਆਲੀ ਬਸ ਕਾਰ ਪਿੱਛੇ ਜਗਾ ਵੀ ਸਾਫ ਕਰਨੀ ਹੈ ਇਹ ਆਇਆ ਮੇਰਾ ਭਰਾ ਕੱਢੋ ਕੁੰਡੀ ਚੱਕੋ ਹੈ ਪਹਿਲਾ ਬੰਦੇ ਆ ਜਾ ਇਹ ਜਗ੍ਹਾ ਦਾ ਜਿੱਥੇ ਸਾਫ਼ ਕਰਨੀ ਚਾਹੀਦੀ ਸੀ ਕੋਈ ਨਹੀਂ ਤਾਂ ਮਿੱਟੀ ਭਰਾਂਗੇ ਚਲੋ ਯਾਰ ਚੱਲ ਹਾਂ ਉਹ ਰੇੜਾ ਚੱਕ ਦੋ ਚੱਕਿਆਣਾ ਆਪੇ ਚੱਕਿਆਣਾ ਮੁੰਡਾ ਕੱਢਦਾ ਕੱਢਦਾ ਉਹ ਲਾ ਦੇ ਜਾ ਰੁਕ ਜਾ ਥੋੜੇ ਪਰੇ ਅਡੋ ਉਹ ਫੜੋ ਉਹ ਫੜੋ ਉਸੇ ਮੋਟਰ ਦਾ ਡਾਂਸ ਉਹ ਮਸਾ ਇੱਟਾਂ ਤੋਂ ਪਛੀ ਆ ਹਾਂ ਟਰੈਕਟਰ ਵੀ ਗਾਂ ਰੇਡ ਗਿਆ ਸੀ ਜੀ ਰੇਡ ਤੇ ਘੈਰ ਆ ਮੈਨੂੰ ਸੀ ਵੀ ਇਹ ਨਾ ਪਿੱਛੇ ਮੋਟਰ ਆ ਐ ਰੇੜਾ ਨਾ ਬੱਚੇ ਮੋਟਰ ਭੁਜੇ ਜਾਪ ਨੇ ਆਹ ਲੋ ਜੀ ਦਾਦਾ ਆ ਗਿਆ ਸਾਡਾ બસ ਬਸ ਰਹਾ ਲਾ ਹੋਲੀ ਹੋਲੀ ਨਾ ਵੀ ਫਾਲੇ ਨਾ ਟੁੱਟ ਜਾਣ ਹਾਂ ਬਸ ਠੀਕ ਆ ਇਹ ਤਾਸ ਬਸ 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 ਹੈ ਨਿਕਲੀ ਇੱਟ ਵਾਵਾ ਨਿਕਣੀ ਵਈ ਨਿਕਲੀ ਇਹ ਤੇ ਹੈਗੀ ਆ ਦੁਬਾਰਾ ਚੱਕ ਇਧਰ ਲੈ ਆ ਆ ਠੀਕ ਆ ਥੋੜਾ ਥੋੜਾ ਚਾਲੂ ਵੀ ਹੁੰਦਾ ਆਲੀ ਹਾਂ ਇਹ ਖਰਾਬ ਹੋਗਾ ਸਾਨੂੰ ਅੱਗੇ ਕੋ ਗਵਾਲਾਂ ਬੜੀਆਂ ਪੈਣੀਆਂ ਲੋ ਜੀ ਅੱਗੇ ਟਲਬ ਦੀ ਨਹੀਂ ਤੇ ਹੁਣ ਏਟ ਥੁਰਦੀ ਨਹੀਂ ਅੱਲਾ ਰੱਖੇ ਖੈਰ ਸੋ ਕਿੱਡਾ ਵਾਵਾ ਨਿਕਲਿਆ ਆ ਹੈ ਗਲੀ ਏਟੀ ਨਹੀਂ ਗਲੀ ਹੈ ਏਟੀ ਆ ਤੇ ਆ ਗੁੰਬੀ ਨਾ ਪੰਨਦੀ ਗੁੰਬੀ ਨਾ ਪੰਨਦੀ ਅਲੀ ਨਾ ਯਾਰ ਗੁੰਬੀ ਖਰਾਬ ਨਾ ਕਰ ਬੜੀ ਸੋਹਣੀ ਲੱਗੀ ਆ ਔਰ ਨੁਕਰ ਪਰਨੇ ਲਾ ਨੁਕਰ ਪਰਨੇ ਲਾ ਉਹ ਬੜੀ ਖਰੀ ਸੋ ਬੜੀ ਸੋਹਣੀ ਆ ਛਾਂ ਬਣ ਜੂ ਪੂਰਾ ਜਾਨ ਦੇ ਜਾਨ ਦੇ ਉੱਤੋਂ ਦੀ ਚੱਕ ਕੇ ਥੋੜਾ ਜਾ। ਇਦਾਂ ਟੁੱਟਦੀ ਹੁੰਦੀ। ਬੱਡੀ ਖੈਰ ਆ ਇਨ ਦੀ। ਜ਼ਾਲਮਾ। ਆ ਗਾਲੀ ਨਾ ਹੋਣੀ। ਲੋ ਜੀ ਇੱਟ ਪੂਰੀ ਮਾਸ਼ਾਅੱਲਾ ਨਾ ਵਧੀਆ ਨਿਕਲੇ ਆਈ ਨੇ। 80 ਐ। ਪੁਰਾਣੇ ਰੱਖੇ ਹੋਣੇ ਰੱਖ ਕੇ। ਫੇਰ ਉੱਤੇ ਲੈ ਕੇ। ਲੋ ਜੀ ਰੇੜਾ ਹੁਣ ਭਰ ਲਈ ਆਪਾਂ ਦੁਬਾਰਾ ਲੈਣਤਾ ਵਾ ਦੁਬਾਰਾ ਵਿਲਾ ਕਰਕੇ। ਸੈਮ ਲੱਗਾ ਹੋਇਆ ਵਾ ਹੁਣ گاਵਾਂ ਨੂੰ ਤੇ ਪਾਣੀ ਪਿਵਾਨ ਤੇ ਛਾਵੇਂ ਕਰਨ। ਜਿਹੜਾ ਡੰਗਰਸਾਰ ਐ ਨਾ ਪਾਣੀ ਪੂਣੀ ਪਿਆ ਰਹੇ। ਇਹ ਚਿਸਤੀ ਚਲਾ ਗਿਆ ਵਾ ਪਾਣੀ ਦੀ ਵਾਰੀ ਆ ਜ ਆਪਣੀ ਆ ਜਿਹੜਾ ਵਾ ਆਪਣਾ ਪੱਠੇ ਇਹਨਾਂ ਦੀ ਆ ਜਿਹੜੇ ਪੱਠੇ ਇਹਨਾਂ ਨੂੰ ਭਰ ਲਈਏ ਤੇ ਬੰਦੀ ਬੰਦੀ ਮੂੰਹਾਂ ਕਰਨ ਗਿਆ ਹੋਇਆ ਵਾ ਉਹ ਤੇ ਅਬੂ ਨਾਲ ਲੈ ਕੇ ਗਿਆ ਉਹਨੂੰ ਆ ਇਟਾਂ ਆਪਾਂ ਹੁਣ ਕੱਢੀਆਂ ਵਾ ਤੇ ਇਹ ਇਨਸ਼ਾਅੱਲਾ ਹਨਾ ਉੱਤੇ ਸਿੱਟ ਲਈ ਇੱਕ ਵਾਰੀ ਸੁਥੂਨ ਦੇ ਨਾਲ ਇਹ ਆ ਬਿ ਸ਼ੁਕਰ ਆ ਧੁੱਪ ਹੈਗੀ ਆ ਚਲੋ ਪਰ ਹਵਾ ਵਗਦੀ ਪਈ ਆ ਇਹ ਸ਼ੁਕਰ ਆ ਰੱਬ ਦਾ ਚਲੋ ਸਿੱਟ ਲਈ ਇਟਾ ਬismillah ਦੀ ਬਰਕਤ ਲਓ ਜੀ ਇੱਕ ਜਿਹੜਾ ਲੱਤ ਲਿਆ ਹੋਰ ਲਾਰ ਹੋ ਗਿਆ ਮੈਨੂੰ ਲੱਗਦਾ ਵੀ ਆ ਨਾ ਫੁਕ ਤਾਂ ਚੱਕੀ ਗਈ ਆ ਪਿੱਛੇ ਬਹੁਤੀਆਂ ਸਿੱਟੀਆਂ ਹਨਾ ਸਿਆ ਅਗਲੇ ਪਾਸੇ ਨਾ ਉਹ ਟੁੱਟਦਾ ਸੀ ਤਾਂ ਕਰਕੇ ਅਸੀਂ ਅੱਗੇ ਨਹੀਂ ਲੱਦਿਆ ਤੇ ਪਿੱਛੇ ਲੱਦ ਲਿਆ ਹੈ ਨਹੀਂ ਖਰਾਬ ਹੁੰਦਾ ਕੋਈ ਰੋਲਾ ਨਹੀਂ ਨੋ ਨੀ ਫਿਰ ਕਿਉਂ ਹੈ ਕੁਝ ਵੀ ਨਹੀਂ ਹੁੰਦਾ ਯਾਰ ਈਜ਼ੀ ਆ ਚੱਕ ਲਾਂਗੇ ਆਪਾਂ ਲਾਹਰ ਕਰੇਗਾ ਲੋ ਜੀ ਲੋ ਜੀ ਆ ਪਹਿਲਾਂ ਸਿੱਟੀਆਂ ਸੀ ਤੇ ਆ ਹੁਣ ਲਿਆਂਤੀਆਂ ਤਕਰੀਬਨ ਤਕਰੀਬਨ 900 ਹਜ਼ਾਰ ਇੱਟ ਜਿਹੜੀ ਨਾ ਉਹ ਤਾਂ ਹੋ ਗਈ ਆ 1000 ਇਟ ਲਾ ਲੋ ਹਿਸਾਬ ਵੀ ਤੁਸੀਂ ਨਵੀਂ ਇਟ ਜਿਹੜੀ ਨਾ 11 1.5 ਹਜ਼ਾਰ ਨੂੰ ਆਮ ਸਾਡੇਲੇ ਪਾਸੇ 1.5 ਹਜ਼ਾਰ ਨੂੰ ਕੋਈ ਭੱਠੇ 12 ਨੂੰ ਵੀ ਦਿੰਦੇ ਆ ਤੇ 1.5 ਹਜ਼ਾਰ ਨੂੰ ਇਟਾ ਬਈ ਤੇ ਆ 1.5 ਹਜ਼ਾਰ 10000 ਦੀ ਚਲੋ ਕਹਿ ਲੋ ਵੀ ਆਪਾਂ ਇਕੱਠੀ ਕਰ ਲਿਆ ਤੇ ਹੁਣ ਨਾ ਧੁੱਪ ਬਹੁਤ ਜਿਆਦੀ ਹੋ ਗਈ ਆ ਗਰਮੀ ਵਾਵਾ ਪੈਦੀ ਪਈ ਆ ਹੁਣ ਅੱਲਾ ਰੱਖੇ ਖੈਰ ਸੋ ਥੋੜਾ ਠੰਡਾ ਹੁੰਦਾ ਨਾ ਤੇ ਆ ਖੁਰਲੀਆਂ ਆ ਵੀ ਟੁੱਟੀ ਪਈ ਆ ਵੀ ਸਹੀ ਕਰਾਉਣ ਵਾਲੀਆਂ ਆ ਸਾਰਾ ਕੁਝ ਚੱਕ ਕੇ ਇਥੋਂ ਸਾਫ ਕਰਕੇ ਜਿੰਨਾ ਸ਼ਾਮ ਨੂੰ ਹੋਇਆ ਉਹ ਕਰਾਂਗੇ ਬਾਕੀ ਸਵੇਰੇ ਇਨਸ਼ਾ ਅੱਲਾਹ ਲਈ ਆਊਗਾ ਤੇ ਬਾਕੀ ਜਿਹੜਾ ਕੰਮ ਹੋਵੇ ਉਹ ਸ਼ੁਰੂ ਕਰਾਂਗੇ ਚਲੋ ਆ ਹੁਣ ਠੰਡਾ ਹੁੰਦਾ ਨਾ ਤੇ ਬਾਕੀ ਜਿਹੜਾ ਕੰਮ ਸਾਮ ਆਪਾਂ ਨੇ ਬੇਚਦੇ ਆ ਲਓ ਜੀ ਮੌਸਮ ਐ ਇਸ ਟਾਈਮ ਜਿਹੜਾ ਵਾ ਬੜਾ ਜਿਆਦਾ ਸੋਹਣਾ ਵਾ ਥੋੜਾ ਥੋੜਾ ਠੰਡਾ ਠੰਡਾ ਮਾਹੌਲ ਆ ਜਿਵੇਂ ਸਵੇਰੇ ਮਾਹੌਲ ਸੀ ਉਵੇਂ ਹੀ ਹੈ ਇਸ ਟਾਈਮ ਤੇ ਝੜ ਵੀ ਹੋ ਗਿਆ ਵਾ ਤੇ ਨੇਰੀ ਨੇਰੀ ਵੀ ਆ ਬੱਦਲ ਬਾਈ ਜੀ ਹੋ ਗਈ ਆ ਥੋੜੀ ਜੀ ਮੌਸਮ ਸੋਹਣਾ ਵਾ ਤੇ ਜਿੱਥੋਂ ਹੀ ਆਪਾਂ ਕੰਮ ਛੱਡਿਆ ਸੀ ਥੋੜਾ ਜਿਹਾ ਆ ਹੁਣ ਸਾਰਾ ਕੁਝ ਠੀਕ ਉਹ ਇੱਕ ਪੱਥਰ ਪਿਆ ਵੱਡਾ ਉਹ ਆਪਾਂ ਇੱਥੋਂ ਚੱਕਣਾ ਵਾ ਤੇ ਉਸ ਤੋਂ ਬਾਅਦ ਇੱਥੇ ਮਾਰ ਦੇਣਾ ਕਰਾਇਆ ਅਸੀਂ ਪਹਿਲੇ ਸੋਚਦੇ ਸੀ ਵੀ ਇੱਥੇ ਕਰੀਏ ਉਹਨੂੰ ਕੀ ਕਹਿੰਦੇ ਆ ਮਿੱਟੀ ਸਿੱਟਦੀ ਹੈ ਪਹਿਲਾਂ ਜਾਂ ਇੱਥੇ ਖੁੱਡੇ ਬਣਾਈਏ ਸਵੇਰੇ ਹੁਣ ਲਈ ਆਊਗਾ ਤਾਂ ਸਵੇਰੇ ਸਾਰਾ ਕੰਮ ਹੋਣਾ ਨਾ ਇਹਨੂੰ ਕਦੋਂ ਲਈ ਫਿਰਦਾ ਸ਼ਮੀ ਨਵਾਰ ਬਨੂਗਾ ਕਿਨੂੰ ਬਨੂਗਾ ਸ਼ਮੀ ਨੂੰ ਸ਼ਮੀ ਐਸਾ ਵਾ ਨੈਸ਼ ਨਿਤ ਇਹਨਾਂ ਦਾ ਨਾ ਨਵਾਂ ਨਿੱਕੇ ਨਿੱਕੇ ਜਾਨਵਰਾਂ ਦੇ ਨਵੇਂ ਨਾਂ ਰੱਖ ਲੈਂਦਾ ਇੱਥੇ ਸ਼ਮੀ ਬੱਜ ਜਾਏ ਤੂੰ ਕਿਉਂ ਚਿਸਤੀ ਇੱਥੇ ਮਿੱਟੀ ਸਿੱਟਣੀ ਚਾਹੀਦੀ ਪਹਿਲਾਂ ਜਾਂ ਇਦਾਂ ਹੀ ਆਪ ਇਹਦਾ ਖੁੱਡੇ ਬਣਾ ਕੇ ਤੇ ਵਿੱਚ ਮਿੱਟੀ ਪਾ ਲਾਂਗੇ ਕੁਝ ਸਾਡਾਂ ਦੀ ਮਿੱਟੀ ਲਾ ਲਾਂਗੇ ਅਛਾ ਮਤਲਬ ਸਟਾਰਟ ਇਹਦੇ ਕਹਣਾ ਸਿਰਫ ਸਾਫ਼ ਕਰਨਾ ਹੈ ਸਾਫ਼ ਕਰਕੇ ਸਟਾਰਟ ਆਪਾਂ ਇਹਦਾ ਕਰਨਾ ਹੈ ਹਾਂ ਹਾਂ ਬਾਅਦ ਜਿੰਨੀ ਵਿੱਚ ਮਿੱਟੀ ਪਾਣੀ ਉਹ ਪਾ ਲਾਂਗੇ ਕੁਝ ਸਾਡਾ ਨਾ ਲਾ ਦੇਣਗੇ ਪਾਣੀ ਨੰ ਪਵੇ ਉਹ ਜਿਹੜੇ ਮਤਲਬ ਉੱਚੀ ਕਰ ਲੈਣੀ ਆ ਆਪਾਂ ਬਾਅਦ ਚ ਪਹਿਲਾਂ ਥਾਂ ਉੱਚਾ ਕਰ ਲੈਣਾ ਕਿਉਂਕਿ ਕੰਨਾਂ ਤੇ ਆਪਾਂ ਕਰਨੀਆਂ ਮਸਤੱਬਲ ਦੇ ਬਰਾਬਰ ਬਰਾਬਰ ਹੀ ਹੈਨਾ ਇਦਾਂ ਹੀ ਕਰਦੇ ਆ ਤੇ ਮੈਂ ਫਿਰ ਇਦਾਂ ਕਰਦਾ ਵਾਂ ਮੈਂ ਕਾਣੀ ਵਾਸ ਕਾਣੀ ਕਿੱਥੇ ਕਰਨੀ ਆਪਾਂ ਕਾਣੀ ਆਪਾਂ ਇੱਥੇ ਨਾ ਟੇਕਰ ਲੈਨੇ ਉਹ ਦਿੱਤ ਨਹੀਂ ਹੈਗਾ ਨੀਵੀਂ ਜਗ੍ਹਾ ਗਿਆ ਆ ਗਿਆ ਪਰਲੀ ਆ ਜੀ ਆਕੇ ਓਕੇ ਠੀਕ ਹੋ ਗਿਆ ਲਿਆ ਅਸਰ ਅੱਲਾ ਦੀ ਸਪੁਰਦਕਾ ਕਈ ਫੜ ਦੇ ਕਈ ਕਿਥੇ ਆਪਣੀ ਕਈ ਆਪਣੀ ਅੰਦਰ ਪਈ ਆ ਤੂੰ ਬਾਣੀ ਪੁੱਛ ਮੈਂ ਪੱਠੇ ਵਾੜ ਕੇ ਆਵਾਂ ਪੱਠੇ ਸਵੇਰੇ ਰਾਸਤੇ ਵਾੜ ਲਓ ਸਵੇਰੇ ਚੋਰੀ ਟਾਈਮ ਨਾ ਮੇਰਾ ਭਰਾ ਨਾ ਕੰਮ ਨਿਬੜ ਕੇ ਆਪਾਂ ਸਵੇਰੇ ਟਾਈਮ ਨਾਲ ਸ਼ੁਰੂ ਕਰਨਾ ਇਨਸ਼ਾਅੱਲਾ ਕਾਲਾ ਤਾਂ ਹੈ ਆਪਣਾ ਸ਼ੁਰੂ ਕਰਨਾ ਜਾਣਾ ਨਹੀਂ ਕਿਸੇ ਪਾਸੇ ਆ ਬਾ ਸਿਰੇ ਪੋੜ ਤੋਂ ਬਸਟ ਕੈਣੀ ਖੁਰਲੀ ਗਾਮਾਂ ਵਾਲੀ ਉਹ ਆਪ ਰੱਖਣੀ ਹਾਂ ਠੀਕ ਹੈ ਉਹ ਜਿਲਤਾ ਸੈਟ ਕਰਾ ਕੇ ਨਾ ਉਹ ਉੱਥੇ ਪਰੇ ਰੱਖ ਦੇਣੀ ਹੈ ਇਹ ਸੇ ਫਾ ਲੈਣਾ ਚਲੋ ਜੀ ਟੈਨਸ਼ਨ ਨਹੀਂ ਲੈਣੀ ਲਓ ਜੀ ਸ਼ੁਕਰੀਆ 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 ਜੀ ਬਾਦਾਂ ਜੀ ਲਓ ਜੀ ਆ ਮਾਰਨਾ ਪਿਆ ਹਾਲ ਇੱਥੇ ਕਈ ਜਿਵੇਂ ਕੋ ਕੰਮ ਨਹੀਂ ਹੋਇਆ ਜਗਾ ਸੀ ਕਿ ਸਖਤ ਇਸ ਵਾਰ ਸੇ ਹਾਰ ਮਾਰ ਕੇ ਤੇ ਇੱਥੇ ਨਾ ਮਿੱਟੀ ਪਟਣੀ ਹੈ ਹਾਮੀ ਸਾਹਿਬ ਆਇਆ ਓਰੇ قال جالے سڑک نہ پاٹ دی نال ہی سڑک ا ایتھے ਹਾਲ ਮਾਰਨੇ ਆ ਕਿਉਂਕਿ ਇਥੇ ਕਹਾਣੀ ਬਣਾਉਣੀ ਆ ਮਿੱਟੀ ਦੀ ਆਪਣੀ ਜੋ ਵੀ ਕਰਨਾ ਤੇ ਜਗਾ ਬੋਲੀ ਹੋ ਜੂ ਮਿੱਟੀ ਉੱਡ ਜੂ ਭਾਈ ਮੌਸਮ ਖਰਾਬ ਯਾ ਬੱਦਲ ਵਾਲੀ ਜੀ ਯਾ ਇਧਰ ਸੂਰਜ ਹੀ ਮਾਰਾ ਗਰਮੀ ਸੇ ਇੱਕ ਬਹੁਤਾ ਸੂਰਜ ਧੁੱਪ ਘਾਟਾ ਭਾ ਤੇ ਮਿੱਟੀ ਉੱਡਣ ਲੱਪੀ ਆ ਤਲ ਮੈਂ ਅੜੀ ਸਵੇਰੇ ਕੀਤੀ ਸੀ ਵੀ ਥਾ ਥਾ ਤੇ ਟਾਹਰ ਥਾ ਤੇ ਨਹੀਂ ਪਾਈ ਆ ਇਥੇ ਹੁਣ ਥਾਂ ਬੜਾ ਪੱਕਾ ਸੀ ਹਲ ਮਾਰਤੇ ਉਦਾਂ ਪੱਟਿਆ ਨਹੀਂ ਜਾਂਦਾ ਚਲ ਮੈਂਗਾ ਆਈਂ ਆਸੇ ਪਾਸੇ ਮਿੱਟੀ ਦੇ ਚੱਕੇ ਵਿੱਚ ਕਰ ਦਾਂਗੇ ਕੋਈ ਵਰੀ ਆਲਾ ਦਵਾਲਾ ਬਣਾ ਦਈਏ ਕਾਣੀ ਬਣ ਜਵੇ ਕਾਣੀ ਜਦੋਂ ਬਣ ਗਈ ਪਾਣੀ ਹੁਣ ਪਾ ਦਾਂਗੇ ਵੱਟੇ ਵੱਡੇ ਆ ਖੁਰ ਜਾਣਗੇ ਸਾਰੇ ਸਵੇਰ ਤਾਂ ਹੀ ਫਿਰ ਅੱਲਾ ਰੱਖੇ ਖੈਰ ਸੋ ਖਲੀ ਆ ਜਾਊਗਾ ਸਵੇਰੇ ਫਿਰ ਆਦਾ ਕੰਮ ਸ਼ੁਰੂ ਕਰ ਦਾਂਗੇ ਅੱਜ ਨੂੰ ਮੈਂ ਵੈਸੇ ਨਹੀਂ ਆ ਜਾਣਾ ਹੈ ਨਹੀਂ ਆ ਜਾਣਾ ਜਦੋਂ ਚੈੱਕ ਕਰ ਮਾਸ ਪਰ ਚਲੋ ਆ ਵੀ ਜਾਵੇ ਤੇ ਰੌਲਾ ਕੋਈ ਨਹੀਂ ਹੈਗਾ ਇਹਦਾ ਇਹ ਕਹਾਣੀ ਆ ਉਹ ਹੀ ਬਣਾ ਕੇ ਰੱਖਦੇ ਨਾ ਆਪੇ ਬੰਦੀ ਰੂ ਨਹੀਂ ਨਹੀਂ ਪਾਣੀ ਪਾਣਾ ਪਾਣੀ ਸੇਰੇ ਪਾਣੀ ਸੇਰੇ ਪਾਉਣਾ ਭਾਈ ਕਹਾਣੀ ਚ ਰੱਖੀ ਕਰਦੇ ਤੇ ਤੂੰ ਕਰਨਾ ਕਲਾ ਕਿਦਾਂ ਕਰਾ ਹੁਣ ਘੜੀ ਕਿਦਾਂ ਕੁਛ ਵੀ ਨਹੀਂ ਕਰਨਾ ਇਹਨੂੰ ਨਾ ਕਰੋ ਭਾਈ ਜੋਰ ਲਾਜੋ ਪਟਕੇ ਰਾ ਦੇਣਾ ਸੇਰੇ ਪਾਣੀ ਕੋਈ ਪਾਣਾ ਤੇ ਘਾਰ ਬਣ ਜਾਂਦਾ ਹੁੰਦਾ ਪਾਣੀ ਦੇ ਨਾਲ ਮੈਂ ਤਾਂ ਕਿਹਾ ਵੀ ਚਲੋ ਪੁਰਾ ਤੂੰ ਤੂੜੀ ਮਿੱਟੀ ਬਣਾਉਣੀ ਹੈ ਨਹੀਂ ਤੂੜੀ ਮਿੱਟੀ ਨਹੀਂ ਤੂੜੀ ਮਿੱਟੀ ਬਣਾਈਏ ਤੇ ਫਿਰ ਕੀ ਕਰੀਦਾ ਸੇਰੇ ਅੱਜ ਬਣਾਣੀ ਹੈ ਸੇਰੇ ਲੱਗਣੀ ਆ ਜਿਹੜੀ ਚੰਗਾਰਾ ਆਏ ਨੇ ਉਹਦੇ ਮਾਣਨਾ ਮੌਕੇ ਤੇ ਮੈਂ ਤਾਂ ਸੋਚਿਆ ਸੀ ਵੀ ਵੱਟੇ ਵੱਡੇ ਆ ਚਲੋ ਖੁਰ ਜਾਣਗੇ ਮਿੱਟੀ ਨੂੰ ਘਾਟ ਕੇ ਕਿੰਨਾ ਟਾਈਮ ਲੱਗਦਾ ਹੁੰਦਾ ਖੁਰਨ ਮੇਂ ਘੋੜੀਆਂ ਬਾਹਣੀਆਂ ਆਂੀਆਂ ਹਾਂ ਚਲੋ ਗਾਰਾ ਫੇਰ 2 ਘੰਟੇ ਇਥੇ ਕੰਮ ਨੂੰ ਲਾਉਣਾ ਤੁਸੀਂ ਤੂੰ ਇਦਾਂ ਚਾ ਲੱਗਾ ਰਹਿ ਹੁੰਦੇ ਹਾਰੇ ਲੱਗਾ ਲੱਗਾ ਰਹਿ ਹੁੰਦੇ ਨਹੀਂ ਲੱਗਾ ਰਿਹਾ ਗਾਰਿਆ ਕੰਮ ਪੁੱਠਾ ਕਰਨ ਮੈਂ ਸਿਰਫ ਇਹ ਚਾਹੁੰਦਾ ਸੀ ਚਲ ਕੰਮ ਕੋਈ ਤਾਂ ਨਿਭੜੇ ਮੈਂ ਤਾਂ ਵੀ ਅਲੀ ਦੇ ਆਉਣ ਤੋਂ ਓਏ ਕੱਚ ਸੀ ਲੋਦਣਾ ਵਾਦਾ ਵਾ ਵੀ ਉਹਨੇ ਕੱਲ ਕਿਹਾ ਸੀ ਵੀ ਤੇਰਾ ਨਿਭੜਿਆ ਹੋਵੇ ਜਿਹੜਾ ਵਾ ਆ ਕੇ ਮੇਰਾ ਕੰਮ ਅਗਲਾ ਮੈਂ ਕਿਹਾ ਚਲੋ ਕਾਣੀ ਕਰਨ ਦਾ ਹੁੰਦਾ ਹਾਂ ਕਹਾਣੀ ਕਰਨੀ ਉਹਨੇ ਨਹੀਂ ਉਹਨੇ ਕਿਹਾ ਤੈ ਤੂੰ ਆ ਕੇ ਉਹਨਾਂ ਆ ਜਾਣਾ ਵੇਡ ਲੈਣਾ ਇਹਦੇ ਵਿੱਚ ਟੱਟਾਂ ਤੇ ਕਹਾਣੀ ਸੀ ਟਾਂਵੇਂ ਸਿਰੇ ਸਿੱਟਦੀਆਂ ਹਾਂ ਤੇ ਆ ਰਹਿ ਗਿਆ ਹੁਣ ਜਾਣ ਜਾ ਕੀ ਕਰਨਾ ਜਾਲੀ ਲੈ ਕੇ ਆਉਣੀ ਆ ਨਹੀਂ ਨਾ ਲੈ ਕੇ ਕੱਲੀ ਤੋਫੀ ਦੀ ਕਹਾਣੀ ਹਾਂ ਦੱਸੋ ਕੀ ਕਰਨਾ ਕਣਾਂ ਫੀਰੇ ਲਜਾਣੀਆਂ ਹਾਂ ਇਹਨੇ ਚਰਾਉਣੀਆਂ ਇਹ ਜਗਾ ਛੱਡਣੀ ਪੈਣੀ ਹੈ ਤੇ ਜੀ ਜੀ ਨਹੀਂ ਮਾਰਨੀ ਆ ਜਾਲੀ ਜਾਲੀ ਨਹੀਂ ਬਣਨੀ ਢੇਤੀ ਜਾਲੀ ਆਪਾਂ ਲੈ ਆਵਾਂਗੇ ਜਾਂ ਜਾਲੀ ਤੇ ਉਹਦਾ ਫਰੇਮ ਖੁਦ ਬਣਾਉਣਾ ਨਹੀਂ ਲੱਗਦਾ ਜਾਲੀ ਸਵੇਰੇ ਤੁਸੀਂ ਇਦਾਂ ਕਰਿਓ ਨਾ ਤੜਕੇ ਤੜਕੇ ਜਾਇਓ ਜਾਲੀ ਲੈ ਆਇਓ ਕਿੰਨੀ ਲਗਣੀ ਆ ਮੇਲਣੀ ਕੀ ਹੈ ਇਹ ਕੰਦ ਕਿੰਨੇ ਫੁੱਟਾ ਪਲ 22 ਫਾਈ ਫੁੱਟਾ 28 ਫੁੱਟ ਜਾਲੀ ਲਿਓ 28 ਵੀ ਨਾ ਲੈ ਕੇ 24 ਲਿਓ ਕਿਕਰ ਨਿਕਲ ਜਾਣੀ ਨਾ ਵਿੱਚੋਂ ਹੋਰੇ ਲਾਉਣੀ ਟਿੱਕਰ ਦੋਰੇ ਹਾਂ ਟਿੱਕਰ ਦੋਰੇ ਹੋਰੇ ਲਾਉਣੀ ਆ ਹਾਂ ਲੋ ਜੀ ਜਿਹੜੀ ਕਹਾਣੀ ਸੀ ਉਹਦੇ ਵਾਸਤੇ ਮਿੱਟੀ-ਮੁੱਟੀ ਦੇ ਟੇਬ ਜ੍ਹਾ ਲਾਤਾ ਹੁਣ ਆਹ ਦੇਖੋ ਐਦਾਂ ਟੇਬ ਲਾਤਾ ਵਾਸੇ ਪਾਸੇ ਪੱਟਦੀ ਵਾਵਾ ਸਾਰੀ ਤੇ ਹੁਣ ਜਿਹੜੇ ਪਾਣੀ ਆ ਉਹ ਸਵੇਰੇ ਪਾਵਾਂਗੇ ਜਾਲੀ ਸਵੇਰੇ ਲੈ ਕੇ ਆਵਾਂਗੇ ਤੇ ਫਿਰ ਉਹ ਲੱਕਣਾ ਪਈਆਂ ਆਪਣੇ ਕੋਲੇ ਉਹ ਸਵੇਰੇ ਚਰਾ ਕੇ ਵਿੱਚੋਂ ਚਾਰ-ਪੰਜ ਬਾਲੇ ਨਿਕਲੇ ਆਉਣਗੇ ਤੇ ਉਸ ਤੋਂ ਬਾਅਦ ਜੇ ਸਰਕੀ ਪੈਂਦੀ ਹੋਈ ਹੈ ਫਰੇਮ ਕਢਾ ਲਾਂਗੇ ਫਰੇਮ ਜਿਵੇਂ ਆ ਨਹੀਂ ਆਪਾਂ ਹੁਣ ਆ ਜਾਲੀ ਆ ਇਹ ਆਪਾਂ ਜਾਲੀ ਬਣਵਾਈ ਸੀ ਵੈਸੇ ਤੇ ਉਹਦੇ ਵਾਸਤੇ ਤੂੜੀ ਛਾਨਣ ਵਾਸਤੇ ਪਰੀ ਅੱਜਕੱਲ ਇਹਨਾਂ ਦੇ ਕੰਮ ਆ ਰਹੀ ਹੈ ਦੋਵਾਂ ਜੇ ਤੇ ਆ ਆਪਣੀ ਹੈਗੀ ਹੈ ਰਾਣੀ ਤੁਹਾਨੂੰ ਪਤਾ ਜਿਵੇਂ ਕੈਂਡੀ ਤੇ ਆ ਸਲੋਮੋ ਸਲੋਮੋ ਦੇ ਵੇਹੇ ਐਵੇਂ ਨਾਂ ਹੀ ਪੈ ਗਿਆ ਤਾਂ ੱੱਕੇ ਨਾਲ ਆਹ ਲੱਗਿਆ ਅਸੀਂ ਪਾਉਣਾ ਨਹੀਂ ਸੀ ਹੈ ਤੇ ਜਾਨੀ ਇਹਦਾ ਨਾਮ ਚਾਂਜ ਚੇਂਜ ਹੋਇਆ ਨਾ ਨਾਮ ਚਾਂ ਜਿੱਦਣ ਉਹ ਚੜ ਗਈ ਚਾਰਲੀ ਤੇ ਦਾ ਆਪਾਂ ਨਾਂ ਚਾਰਲੀ ਰੱਖ ਦਿੰਦੇ ਨੀ ਚਾਰਲੀ ਰੱਖਣਾ ਤਾਂ ਨਾ ਆਪਾਂ ਕੋਈ ਸ਼ੋਰ ਰੱਖਾਂਗੇ ਤੇ ਹੁਣ ਇਹਨਾਂ ਵਾਸਤੇ ਤੇ ਪਾਣੀ ਪੂਣੀ ਛਿੜਕਾ ਕੇ ਇੱਥੇ ਇਸ ਟਾਈਮ ਇਹਨਾਂ ਨੂੰ ਕਰਦੀਦਾ ਵਾ ਤੇ ਇਨਸ਼ਾਅੱਲਾ ਉਸ ਤੋਂ ਬਾਅਦ ਜਦੋਂ ਇਹ ਖੁੱਡੇ ਛੁੱਡੇ ਬਣ ਗਏ ਇਹਨਾਂ ਦੇ ਕੇਜ ਬਣ ਗਏ ਸਾਰੀ ਇਹ ਜਗ੍ਹਾ ਆਪਾਂ ਸੈਟ ਕਰਤੀ ਫਿਰ ਇਹਨਾਂ ਨੂੰ ਇੱਧਰ ਸ਼ਿਫਟ ਕਰ ਦਾਂਗੇ ਜਗਾ ਸਾਫ਼ ਕਰਕੇ ਲਾ ਰੱਖੇ ਖੈਰ ਸੋ ਖੁਰਲੀਆਂ ਜਿਹੜੀਆਂ ਵਾ ਇਹਨਾਂ ਨੇ ਤੋੜੀਆਂ ਖਿੱਚ-ਖਿੱਚ ਕੇ ਇਸ ਫਿਰ ਇਨਸ਼ਾਅੱਲਾ ਦੇਖੋ ਦੋਵੇਂ ਖੁਰਲੀਆਂ ਟੁੱਟੀਆਂ ਹੋਈਆਂ ਵਾ ਇਹਨਾਂ ਦੀਆਂ ਲੱਤਾਂ ਪਈਆਂ ਸਵੇਰੇ ਲੈ ਕੇ ਜਾਣੀਆਂ ਵਾ ਤੇ ਜਾ ਕੇ ਸਹੀ ਕਰਾ ਲਾਂਗੇ ਤੇ ਆਪਣੇ ਖਰਗੋਸ਼ ਦੇਖੋ ਮਾਸ਼ਾਅੱਲਾ ਇਸ ਟਾਈਮ ਜਿਹੜੇ ਬਾਹਰ ਆ ਜਾਂਦੇ ਆ ਤੇ ਆ ਆਸੇ-ਪਾਸੇ ਆਪਣੇ ਪੱਠੇ ਆ ਇੱਧਰ ਆ ਕੇ ਉਹ ਉਧਰ ਪਰਲੇ ਹੱਥ ਉਧਰ ਚੱਲ ਜਾਂਦੇ ਆ ਇਹ ਜਦੋਂ ਸ਼ਾਮ ਹੁੰਦੀ ਹੈ ਦਿਨੇ ਨਿਕਲਦੇ ਨੇ ਇਹਨਾਂ ਨੇ ਲਾਹਰ ਬਣਾਇਆ ਇੱਥੇ ਰਹਿ ਕੇ ਕੀ ਵੀ ਜਦੋਂ ਹੈ ਗਰਮੀ ਬਹੁਤ ਜ਼ਿਆਦੀ ਹੈ ਲਾਹੌਰ ਬਣਿਆ ਇਹਨਾਂ ਵਾਸਤੇ ਇਹ ਦਿਨ ਨੂੰ ਸੌਂਦੇ ਆ ਤੇ ਰਾਤ ਨੂੰ ਜਾਗਦੇ ਆ ਇੱਥੇ ਫੇਰਾ ਫੇਰਾ ਟੋਰਾ ਕਰਦੇ ਲੇਕਿਨ ਇਨਸ਼ਾਅੱਲਾ ਆ ਜਗਾ ਸੜੀ ਸਾਰੀ ਨਾ ਇੱਕ ਕਵਰ ਹੋ ਜਾਏਗੀ ਨਾ ਜਦੋਂ ਤੇ ਫਿਰ ਇਨਸ਼ਾਅੱਲਾ ਇਹਨਾਂ ਦੇ ਵਿੱਚ ਇਹ ਵੀ ਹਾਂ ਇੱਥੇ ਕੀ ਜਿਹਨਾਂ ਦਾ ਵੀ ਆ ਜਾਊਗਾ ਤੇ ਕੋਸ਼ਿਸ਼ ਕਰਾਂਗੇ ਕਿ ਇੱਕ ਪੱਖਾ ਆਪਣੇ ਕੋ ਪਿਆ ਵਾ ਉਹ ਆਪ ਇੱਕ ਸਾਈਡ ਤੇ ਲਾ ਕੇ ਪਲੇਟਾ ਆਪਣੇ ਲੱਗਿਆ ਅਲਹਮਦੁਲਿਲਾਹ ਕਨੈਕਸ਼ਨ ਕਰਕੇ ਸਾਰੇ ਜਾਨਵਰਾਂ ਨੂੰ ਸਿੱਧਾ ਜਿਵੇਂ گاਵਾ ਵਾਸਤੇ ਹੁਣ ਦੁਪਹਿਰੇ ਮਤਲਬ ਪੱਖਾ ਲੱਗਾ ਹੁੰਦਾ ਵਾ ਤੇ ਉਹਨਾਂ ਵਾਸਤੇ ਵੀ ਚੱਲਦਾ ਤੇ ਇਹਨਾਂ ਵਾਸਤੇ ਵੀ ਇੱਕ ਅਲੱਗ ਤੋਂ ਲਾ ਦਾਂਗੇ ਜਿਹੜਾ ਜਿਹਨੂੰ ਕਹਿੰਦੇ ਹੁੰਦੇ ਆ ਪੋਲਟਰੀ ਫਾਰਮ ਵਾਲਾ ਪੱਖਾ ਜਿਹੜਾ ਸਿੱਧੀ ਹਵਾ ਮਾਰਦਾ ਉਹ ਵਾਲਾ ਉਹ ਲਾਵਾਂਗੇ ਤੇ ਸਕੂਨ ਹੋ ਜਾਏਗਾ ਤੇ ਅੰਬਰਾਣੀ ਆਪਣੀ ਇਸ ਟਾਈਮ ਹੁਣ ਦਾਣਾ ਢਾਲਦੀ ਆ ਚੋਰੀ ਸਾਹਿਬ ਗਰਮੀ ਬਹੁਤ ਗਰਮੀ ਆ ਤੇ ਫਿਰ ਕਿਉਂ ਨਹੀਂ ਖਾਣਾ ਨਹੀਂ ਹੁੰਦਾ ਦਾਣਾ ਹੈਂ ਦਾਣਾ ਡਰਮ ਹੁੰਦਾ ਤੇ ਫਿਰ ਰਹਿਣ ਦੀ ਪਾਉਣ ਨੂੰ ਪੱਕਾ ਪੱਕੇ ਛੱਡ ਦਈਏ ਪਾਣੀ ਨਹੀਂ ਪਿਆਇਆ ਪਹਿਲਾਂ ਪਾਣੀ ਪਿਆਲਾ ਪਾਣੀ ਪਿਆ ਗਲੂਕੋਜ਼ ਵਾਲਾ ਪਾਣੀ ਪਿਆਏ ਸਭ ਤੋਂ ਪਹਿਲਾਂ ਹਾਂ ਲੋ ਜੀ ਏ ਹੁਣ ਜਿਹੜੇ ਵਾਈਂਡ ਅਪ ਕੰਮ ਜਿਹੜੇ ਤਕਰੀਬਨ ਹੋ ਚਲੇ ਆ ਆਪਣੇ ਬਾਕੀ ਹੁਣ ਇਨਸ਼ਾਅੱਲਾ ਸੁਬਾ ਹਲੀ ਆਏਗਾ ਤੇ ਅਲੀ ਦੇ ਨਾਲ ਜਿਹੜੇ ਬਾਕੀ ਕੰਮ ਸ਼ਾਮ ਨੂੰ ਵੇੜਾਂਗੇ ਤੇ ਅੱਜ ਦਾ ਜਿਹੜਾ ਵਲੌਗ ਆ ਆਪਾਂ ਇੱਥੇ ਹੀ ਐਂਡ ਕਰ ਦਿੰਨੇ ਆ ਇਫਤਤਾਮ ਕਰ ਦਿੰਨੇ ਆ ਹੋਪਫੁਲੀ ਤੁਸੀਂ ਇੰਜੋਏ ਕੀਤਾ ਹੋਣਾ ਜੇ ਤੁਹਾਨੂੰ ਵਲੌਗ ਵਧੀਆ ਲੱਗਦਿਆ ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਲਾਜ਼ਮੀ ਕਰ ਲਿਆ ਕਰੋ ਤੇ ਮੈਨੂੰ ਬਹੁਤ ਚਾਅ ਚੜਦਾ ਕਿ ਕਮੈਂਟ ਵੀ ਮੈਂ ਪੜਦਾ ਹੁੰਨਾ ਸਾਰੇ ਤੇ ਕੁਝ ਕਮੈਂਟ ਮੈਂ 깔 ਵਾਲੇ ਵਲੌਗ ਚ ਪੜੇ ਸੀ ਤੇ ਕਾਫੀ ਬੰਦਿਆਂ ਨੇ ਚਲੋ ਮਾੜਾ ਚੰਗਾ ਵੀ ਬੋਲਿਆ ਜਿੱਦਾਂ ਦਾ ਵੀ ਸੋ ਨੋ ਇਸ਼ ਅਸੀਂ ਲੱਗਦੇ ਆ ਅਸੀਂ ਕਿਸੇ ਦੀ رائے ਨੂੰ ਮਾੜਾ ਨਹੀਂ ਕਹਿ ਸਕਦੇ ਸੋ ਹਾਂ ਜਿਹਦਾ تنਕੀਦ ਕਰਨੀ ਆ ਤਾਰੀਫ ਕਰਨੀ ਆ ਚੰਗਾ ਕਹਿਣਾ ਮਾੜਾ ਕਹਿਣਾ ਹਰ ਇਨਸਾਨ ਦੇ ਆਪਣੇ ਹੱਥ 'ਵਸ ਹੁੰਦਾ ਸੋ ਜਿੰਨੀ ਜਿਹਨੂੰ ਆਈ ਥਿੰਕ ਸਮਝ ਆਉਨੇ ਉਹਨਾਂ ਕੀ ਬੋਲ ਲੈਣਾ ਸੋ ਨੋ ਇਸ਼ੂ ਤੇ ਬਾਕੀ ਬਸ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ ਦੁਆਵਾਂ ਚਾਹੀਦੀਆਂ ਦੁਆਵਾਂ 'ਚ ਮੈਨੂੰ ਯਾਦ ਰੱਖਿਆ ਕਰੋ ਦੁਆ ਕਰਦੇ ਰਿਹਾ ਕਰੋ ਸਾਡੇ ਵਾਸਤੇ ਤੇ ਇਨਸ਼ਾਅੱਲਾਹ ਅੱਲਾ ਰੱਖੇ ਖੈਰ ਸੋਖ ਸਾਰੇ ਜਿਹੜੇ ਕੰਮ ਆ ਸੋਨੇ ਬੜੇ ਤਰੀਕੇ ਨਾਲ ਆਪਾਂ ਹੁਣ ਸਟਾਰਟ ਕੀਤੇ ਅੱਲਾ ਰੱਖੇ ਖੈਰ ਸੋਖ ਕਰ ਦੇਣੇ ਆ ਨਾਲ ਇਨਸ਼ਾਅੱਲਾ ਹੁਣ گاਵਾਂ ਦੀ ਸੇਵਾ ਵੀ ਕਰਿਆ ਕਰਾਂਗੇ ਸਮਾਲ ਡੰਗਰ ਦੇ ਵਿੱਚ ਜਦੋਂ ਰਹਿਣਾ ਤੇ ਕੰਮ ਤਾਂ ਫਿਰ ਕਰਨਾ ਹੀ ਆ 16 ਰੱਖੇ ਖੈਰ ਸੋਥ ਰੂਟੀਨ ਹੁਣ ਪ੍ਰੋਪਰ ਹੋਰ ਜ਼ਿਆਦਾ ਇਨਸ਼ਾਅੱਲਾ ਵਧੀਆ ਕਰਦੇ ਆ ਨੈਕਸਟ ਵਲੌਗਾਂ ਦੇ ਵਿੱਚ ਤੇ ਕੁਝ ਕਮੈਂਟਸ ਨੇ ਬਾਕੀ ਮੈਂ ਸਵੇਰ ਜਿਹੜੇ ਕਮੈਂਟ ਆ ਉਹਨਾਂ ਦੇ ਨਾਲ-ਨਾਲ ਰਿਪਲਾਈ ਵੀ ਕਰੂੰਗਾ ਨਾਲੇ ਆਪਾਂ ਕੰਮ ਕਰਾਂਗੇ ਨਾਲੇ ਸਵੇਰੇ ਅਲੀ ਵੀ ਆਜੂਗਾ ਮੋਟਾ ਫਿਰ ਆਲ ਮਿਲ ਕੇ ਸਾਰੇਆਂ ਕਮੈਂਟਾਂ ਦੇ ਜਵਾਬ ਵੀ ਨਾਲ-ਨਾਲ ਦਵਾਂਗੇ ਤੇ ਹੁਣ ਆਪਾਂ ਮਿਲਦੇ ਆ ਸਵੇਰੇ ਨਵੇਂ ਵਲੌਗ 'ਚ ਦਿਓ ਇਜਾਜ਼ਤਾਂ ਆਪਦਾ ਬਹੁਤ ਸਾਰਾ ਧਿਆਨ ਰੱਖਣਾ ਰੱਬ ਰੱਖੇ